Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸੁਪਰੀਮ ਕੋਰਟ ਵੱਲੋਂ ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਖਿਲਾਫ ਮਾਮਲੇ ਦਰਜ ਕਰਨ, ਹੜ੍ਹਾਂ ਕਾਰਨ ਖਰਾਬੇ ਗਏ ਝੋਨੇ ਅਤੇ ਜ਼ਮੀਨਾਂ ਦਾ ਮੁਆਵਜ਼ਾ ਨਾ ਮਿਲਣ, ਗੰਨੇ ਦੀ ਬਕਾਇਆ ਰਾਸ਼ੀ ਦਾ ਭੁਗਤਾਨ ਨਾ ਕਰਨ ਆਦਿ ਮੰਗਾਂ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਹਰਦੋਛੰਨੀ ਬਾਈਪਾਸ ਚੌਂਕ ਵਿੱਚ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਵਰਦੇ ਮੀਂਹ ਵਿੱਚ ਵੀ ਸਰਕਾਰ ਦੇ ਖਿਲਾਫ ਕਿਸਾਨਾਂ ਦਾ ਭਰਪੂਰ ਰੋਸ ਵੇਖਣ ਨੂੰ ਮਿਲਿਆ ਅਤੇ ਉਹਨਾਂ ਵੱਲੋਂ ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਕਿਸਾਨਾਂ ਦਾ ਕਹਿਣਾ ਹੈ ਕਿ ਹੜ੍ਹਾਂ ਦੀ ਮਾਰ ਨੇ ਕਿਸਾਨੀ ਦਾ ਵੱਡਾ ਨੁਕਸਾਨ ਕੀਤਾ ਹੈ, ਉੱਪਰੋਂ ਪ੍ਰਸ਼ਾਸਨ ਵੱਲੋਂ ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਖਿਲਾਫ ਮਾਮਲੇ ਦਰਜ ਕੀਤੇ ਜਾ ਰਹੇ ਹਨ, ਜਦਕਿ ਦੂਜੇ ਪਾਸੇ ਨੁਕਸਾਨੀਆਂ ਗਈਆਂ ਫਸਲਾਂ, ਜ਼ਮੀਨਾਂ ਦਾ ਮੁਆਵਜ਼ਾ ਵੀ ਹਜੇ ਤੱਕ ਦੇਣਾ ਨਹੀਂ ਸ਼ੁਰੂ ਕੀਤਾ ਗਿਆ, ਜਦਕਿ ਗਰਦੌਰੀਆਂ ਵੀ ਸਹੀ ਢੰਗ ਨਾਲ ਨਹੀਂ ਕੀਤੀਆਂ ਜਾ ਰਹੀਆਂ। ਉਹਨਾਂ ਕਿਹਾ ਕਿ ਕਿਸਾਨਾਂ ਦੀ ਰਹਿੰਦੀ ਗੰਨੇ ਦੀ ਬਕਾਇਆ ਰਾਸ਼ੀ ਵੀ ਜਾਰੀ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਅੱਜ ਮੁੜ ਤੋਂ ਉਹਨਾਂ ਨੂੰ ਪੰਜਾਬ ਸਰਕਾਰ ਦਾ ਪੁਤਲਾ ਫੂਕਣ ਲਈ ਮਜਬੂਰ ਹੋਣਾ ਪਿਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅੱਜ ਦਾ ਪੁਤਲਾ ਫੂਕਣ ਦਾ ਜਾਂ ਮੇਨ ਕਾਰਨ ਹੈ ਕਿ ਸਰਕਾਰ ਜੋ ਪਰਾਲੀਆਂ ਤੇ ਪਰਾਲੀ ਸਾੜਨ ਤੇ ਨਜਾਇਜ਼ ਪਰਚੇ ਕਰ ਰਹੀ ਆ, ਜਦੋਂ ਕਿ ਸਰਕਾਰ ਨੂੰ ਪਤਾ ਵੀ ਇਹਦਾ ਪਰਾਲੀ ਤੋਂ ਸਾੜਨ ਤੋਂ ਬਗੈਰ ਇਹਦਾ ਕੋਈ ਹੱਲ ਨਹੀਂ। ਸੁਪਰੀਮ ਕੋਰਟ ਨੇ ਆਰਡਰ ਦੇ ਦਿੱਤਾ ਵੀ ਇਸ ਜਿਹੜਾ ਪਰਾਲੀ ਸਾੜੇਗਾ ਉਹਦੇ ਤੇ ਪਰਚਾ ਕੀਤਾ ਜਾਵੇਗਾ। ਸਰਕਾਰ ਉਹਦੇ ਉੱਤੇ ਬੜੀ ਸਖਤੀ ਨਾਲ ਅਮਲ ਕਰ ਰਹੀ ਆ। ਵੀ ਜਦੋਂ ਸੁਪਰੀਮ ਕੋਰਟ ਨੇ ਇਹ ਆਰਡਰ ਕੀਤਾ ਸੀ ਸਰਕਾਰ ਕਿਸਾਨਾਂ ਨੂੰ ਜੋ ਬਣਦਾ ਉਹਨਾਂ ਦਾ ਢਾਈ ਸੌ ਰੁਪਏ, ਢਾਈ ਹਜ਼ਾਰ ਰੁਪਈਆ, ਪੱਚੀ ਸੌ ਰੁਪਈਆ ਪਰਾਲੀ ਚੁੱਕਣ ਵਾਸਤੇ ਦਿੱਤਾ ਜਾਵੇ, ਉਹ ਤੇ ਸਰਕਾਰ ਨੇ ਕੋਈ ਅਮਲ ਨਹੀਂ ਕੀਤਾ। ਉਹ ਵੀ ਸੁਪਰੀਮ ਕੋਰਟ ਦਾ ਆਰਡਰ ਸੀ। ਤੇ ਵੀ ਜਿਹੜਾ ਆਰਡਰ ਹੁਣ ਸੁਪਰੀਮ ਕੋਰਟ ਨੇ ਦਿੱਤਾ ਕਿਸਾਨਾਂ ਨੂੰ ਅੰਦਰ ਕੀਤਾ ਜਾਵੇ, ਉਹ ਤੇ ਸਰਕਾਰ ਜਿਹੜੀ ਆ ਬੜੀ ਛੇਤੀ ਅਮਲ ਕਰ ਰਹੀ ਆ। ਅਸੀਂ ਚਾਹੁੰਦੇ ਆ ਵੀ ਇਹ ਜਿਹੜਾ ਅਮਲ ਕੀਤਾ ਤੇ ਨਾਲ ਹੀ ਸੁਪਰੀਮ ਕੋਰਟ ਦਾ ਆਰਡਰ ਸੀ ਪੱਚੀ ਸੌ ਰੁਪਈਆ ਕਿੱਲੇ ਦਾ ਦੇਣ ਪਿੱਛੇ, ਉਹਦੇ ਤੇ ਅਮਲ ਕੀਤਾ ਜਾਏ। ਜਦੋਂ ਕਿ ਸਾਡਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇਹੀ ਵੀ ਸੱਤ ਹਜ਼ਾਰ ਸਾਨੂੰ ਦਿੱਤਾ ਜਾਵੇ, ਪਰ ਸੱਤ ਹਜ਼ਾਰ ਤੇ ਕਿਤੇ ਨਾ ਸਾਨੂੰ ਪੱਚੀ ਸੌ ਨੂੰ ਦਿੱਤਾ ਤੇ ਉਲਟੇ ਪਰਚੇ ਕਰ ਰਹੀ ਆ। ਇਹਦੇ ਨਾਲ ਹੀ ਹੜ੍ਹਾਂ ਦਾ ਉੱਤੇ ਜੋ ਬਣਦਾ ਮੁਆਵਜ਼ਾ ਉਹ ਸਰਕਾਰ ਨਹੀਂ ਦੇ ਰਹੀ ਅਤੇ ਨਾ ਉਹਦੀਆਂ ਸਹੀ ਗਰਦੌਰੀਆਂ ਕਰ ਰਹੀ ਆ। ਉਹਦੇ ਨਾਲ ਜਿਹੜਾ ਅਸੀਂ ਸੱਤਰ ਹਜ਼ਾਰ ਰੁਪਇਆ ਮੰਗਿਆ ਸੀ ਸਰਕਾਰ ਤੋਂ, ਸੱਤਰ ਹਜ਼ਾਰ ਦੀ ਮੰਗ ਸੀ ਸਾਡੀ ਵੀ ਸੱਤਰ ਹਜ਼ਾਰ ਰੁਪਇਆ ਕਿੱਲੇ ਪ੍ਰਤੀ ਦਿੱਤਾ ਜਾਏ, ਕਿਉਂਕਿ ਕਿਸਾਨਾਂ ਦਾ ਨੁਕਸਾਨ ਬਹੁਤ ਹੋ ਗਿਆ। ਪੰਜਾਹ ਪੰਜਾਹ ਹਜ਼ਾਰ ਰੁਪਇਆ, ਸੱਠ ਸੱਠ ਹਜ਼ਾਰ ਰੁਪਇਆ ਠੇਕਾ ਦਿੱਤਾ ਸਾਲ ਦਾ, ਫਸਲ ਸਾਡੀ ਮਾਰੀ ਗਈ ਆ। ਵੀਹ ਹਜ਼ਾਰ ਰੁਪਏ ਨਾਲ ਸਾਡੀ ਉਹ ਲਾਗਤ ਖਰਚਾ ਵੀ ਨਹੀਂ ਮੁੜਦਾ। ਇਹਦੇ ਨਾਲ ਹੀ ਜਿਹੜਾ ਝੋਨੇ ਦਾ ਕੱਟ ਲੱਗ ਰਿਹਾ ਮੰਡੀਆਂ ਦੇ ਵਿੱਚ, ਜਿਹੜੇ ਆੜ੍ਹਤੀ ਨੇ ਢਾਈ ਦੋ ਸੌ ਰੁਪਇਆ ਤੋਂ ਢਾਈ ਸੌ ਰੁਪਏ ਤੱਕ ਕੱਟ ਲਾ ਰਹੇ ਨੇ, ਤੇ ਉਹਦੇ ਵਾਸਤੇ ਸਰਕਾਰ ਨੂੰ ਆਪ ਕਹਿਣਾ ਚਾਹੁੰਦੇ ਹਾਂ ਵੀ ਐਮ ਐਸ ਪੀ ਰੇਟ ਜਿਹੜਾ ਹੁੰਦਾ ਮਿਨੀਮਮ ਪ੍ਰਾਈਸ ਮੁੱਲ ਆ ਘੱਟੋ ਘੱਟ, ਵੀ ਜੇ ਘੱਟੋ ਘੱਟ ਵੀ ਜੇ ਕੱਟ ਕੇ ਕਿਸਾਨ ਨੂੰ ਦਿੱਤਾ ਤੇ ਅੱਗੇ ਝਾੜ ਘੱਟ ਗਏ ਨੇ, ਕੋਈ ਹੜ੍ਹਾਂ ਨਾਲ ਮਾਰੇ ਗਏ। ਜੇਕਰ ਸਰ ਇਹਨਾਂ ਆੜ੍ਹਤੀਆਂ ਜਾਂ ਸੈਲਰਾਂ ਵਾਲਿਆਂ ਨੇ ਇੱਦਾਂ ਕੀਤਾ ਤਾਂ ਸਰਕਾਰ ਇਹਦੇ ਵਾਸਤੇ ਕੀ ਕਰ ਰਹੀ ਹੈ? ਸਰਕਾਰ ਨੂੰ ਚਾਹੀਦਾ ਇਹਨਾਂ ਉੱਤੇ ਸਖਤ ਨਾਲ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਜਿਹੜੇ ਗੰਨੇ ਦਾ ਬਕਾਇਆ ਪਿਆ ਪਿਛਲੇ ਸਾਲ ਤੋਂ, ਅਜੇ ਤੱਕ ਉਹ ਮਿੱਲਾਂ ਨੇ ਰਿਲੀਜ਼ ਨਹੀਂ ਕੀਤਾ। ਸਰਕਾਰ ਨੂੰ ਚਾਹੀਦਾ ਉਹ ਛੇਤੀ ਛੇਤੀ ਰਿਲੀਜ਼ ਕਰਾਵੇ।
ਉਹਦੇ ਜਿਹੜਾ ਨੈਸ਼ਨਲ ਹਾਈਵੇ ਜਿਹੜਾ ਸਰਕਾਰ ਨੇ ਕਿਹਾ ਸੀ, ਡੀਸੀ ਨੇ ਕਮਿਟਮੈਂਟ ਕੀਤੀ ਸੀ ਸਾਡੀ ਸੂਬਾ ਕਮੇਟੀ ਦੇ ਨਾਲ ਵੀ ਅਸੀਂ ਉਹ ਨਵੇਂ ਅਵਾਰਡ ਲੈ ਕੇ, ਨਵੇਂ ਰੇਟ ਲੈ ਕੇ ਤੇ ਫਿਰ ਅਗਾਂਹ ਆਪਣੀ ਕਾਰਵਾਈ ਕਰਾਂਗੇ, ਪਰ ਸਰਕਾਰ ਨੇ ਤਿੰਨ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਉਸ ਤੋਂ ਬਾਅਦ ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ। ਸਾਡਾ ਪੁਤਲੇ ਫੂਕਣ ਦਾ ਇਹੀ ਕਾਰਨ ਹੈ ਕਿ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਤੁਹਾਂ ਕਮਿਟਮੈਂਟ ਕੀਤੀਆਂ ਜਾਂ ਜਿਹੜਾ ਸਾਡਾ ਜਾਇਜ਼ ਰੇਟ ਆ ਉਹ ਸਾਨੂੰ ਦਿੱਤਾ ਜਾਵੇ ਅਤੇ ਜੋ ਸੁਪਰੀਮ ਕੋਰਟ ਦਾ ਆਰਡਰ ਆ ਉਹਨੂੰ ਬਹਾਲ ਕੀਤਾ ਜਾਵੇ ਜਿਹੜਾ ਕਿਸਾਨਾਂ ਵਾਸਤੇ।
ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਇਹ ਸਰਕਾਰ ਨੂੰ ਅਪੀਲ ਆ ਵੀ ਜਿਹੜੇ ਵੀ ਸਰਕਾਰ ਨੇ ਇਸ ਸਮੇਂ ਤੇ ਗਰਦੌਰੀਆਂ ਕਰਨੀਆਂ ਸੀ, ਉਹ ਗਰਦੌਰੀਆਂ ਕਰੇ। ਜਿਨ੍ਹਾਂ ਨੂੰ ਜਿਹੜਾ ਜਿਹੜਾ ਜੋ ਜੋ ਵੀ ਕਿਸਮ ਦਾ ਨੁਕਸਾਨ ਹੋਇਆ, ਜਿਵੇਂ ਕਿ ਝੋਨੇ ਦੀ ਫਸਲ ਨੂੰ ਲੈ ਕੇ ਸੱਤਰ ਹਜ਼ਾਰ ਰੁਪਈਆ ਪਰ ਏਕੜ ਦਾ, ਗੰਨੇ ਦੀ ਫਸਲ ਨੂੰ ਲੈ ਕੇ ਆਪਣਾ ਇੱਕ ਲੱਖ ਰੁਪਈਆ ਪ੍ਰਤੀ ਏਕੜ ਦਾ, ਜਿਹੜੀਆਂ ਮੱਝਾਂ ਗਾਵਾਂ ਨੇ ਜਾਂ ਘਰ ਢੱਠੇ ਨੇ ਜਾਂ ਜਿਨ੍ਹਾਂ ਦੇ ਜੀ ਨੁਕਸਾਨੇ ਗਏ ਨੇ, ਉਹਨਾਂ ਨੂੰ ਉਹਨਾਂ ਦੇ ਮੁਤਾਬਕ ਬਣਦਾ ਯੋਗ ਮੁਆਵਜ਼ਾ ਦਿੱਤਾ ਜਾਵੇ। ਤੇ ਅੱਗੇ ਆਉਣ ਵਾਲੇ ਸਮੇਂ ਦੇ ਉੱਤੇ ਜਿਸ ਤਰ੍ਹਾਂ ਹੁਣ ਝੋਨੇ ਦੀ ਫਸਲ ਪੱਕ ਕੇ ਤਿਆਰ ਹੋਈ ਹੈ, ਕੁਛ ਤੇ ਹੜ੍ਹਾਂ ਨੇ ਰੋੜ ਦਿੱਤੀ ਹੈ, ਤੇ ਦੂਸਰੀ ਜਿਹੜੀ ਹੈ ਹੁਣ ਸਰਕਾਰ ਜਿਹੜੀ ਹੈ ਉਹ ਕੱਟ ਲਾ ਕੇ ਤੇ ਕਿਸਾਨਾਂ ਦੇ ਨਾਲ ਜਿਹੜਾ ਉਹ ਬਹੁਤ ਵੱਡਾ ਨੁਕਸਾਨ ਕਰਨ ਜਾ ਰਹੀ ਹੈ। ਇਹ ਸਰਕਾਰ ਨੂੰ ਅਪੀਲ ਹੈ ਕਿ ਵੇਖੋ, ਇੱਕ ਪਾਸੇ ਤੇ ਦੂਸਰਾ ਹੜ੍ਹਾਂ ਦੇ ਨਾਲ ਪੰਜਾਬ ਨੂੰ ਡੋਬਿਆ ਗਿਆ, ਰੋੜਿਆ ਗਿਆ ਵਾ, ਤੇ ਦੂਜੇ ਪਾਸੇ ਆਪਾਂ ਝੋਨੇ ਦੀ ਜਿਹੜੀ ਆ ਉਹ ਬੜੇ ਵੱਡੇ ਪੱਧਰ ਦੇ ਉੱਤੇ ਕੱਟ ਜਿਹੜੇ ਨੇ ਉਹ ਲੱਗ ਰਹੇ ਨੇ। ਹਾਲਾਂਕਿ ਜਿਹੜਾ ਬਾਰਿਸ਼ ਦੇ ਨਾਲ ਝੋਨਾ ਨੁਕਸਾਨਿਆ ਗਿਆ ਵਾ, ਤੇ ਜਿਹੜੇ ਨਜਾਇਜ਼ ਕੱਟ ਨੇ ਇਹ ਬੰਦ ਕੀਤੇ ਜਾਣ। ਪੰਜਾਬ ਸਰਕਾਰ ਦੇ ਔਰ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਨੇ ਆਪਾਂ, ਤੇ ਇਹਨਾਂ ਦੇ ਉੱਤੇ ਜੇ ਸਰਕਾਰ ਨਹੀਂ ਅੱਗੇ ਕੋਈ ਕਰਦੀ, ਐਕਸ਼ਨ ਨਹੀਂ ਲੈਂਦੀ, ਤੇ ਉਸ ਤੋਂ ਬਾਅਦ ਆਪਾਂ ਜਿਹੜੇ ਤਿੱਖੇ ਸੰਘਰਸ਼ ਜਿਹੜੇ ਉਹ ਕਰਾਂਗੇ। ਆਪਾਂ ਤੇਰਾਂ ਤਰੀਕ ਨੂੰ, ਆਉਣ ਵਾਲੀ ਜਿਹੜੀ ਤੇਰਾਂ ਤਰੀਕ ਹੈ, ਤੇਰਾਂ ਅਕਤੂਬਰ, ਉਹਨੂੰ ਆਪਾਂ ਡੀਸੀ ਦਫ਼ਤਰਾਂ ਦੇ ਵਿੱਚ ਜਿਹੜੇ ਧਰਨੇ ਲਾਏ ਜਾਣਗੇ, ਤੇ ਜੇ ਸਾਡੀਆਂ ਫੇਰ ਵੀ ਮੰਗਾਂ ਨਹੀਂ ਮੰਨੀਆਂ ਗਈਆਂ ਤੇ ਧਰਨੇ ਜਿਹੜੇ ਨੇ ਪੱਕੇ ਤੌਰ ਦੇ ਉੱਤੇ ਵੀ ਤਬਦੀਲ ਜਿਹੜੇ ਉਹ ਕੀਤੇ ਜਾਣਗੇ।